ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਇੱਥੇ ਦਾਸ ਦੇ ਗ੍ਰਹਿ ਵਿਖੇ ਮੇਰੇ ਬਹੁਤ ਹੀ ਸਤਿਕਾਰਯੋਗ ਮਾਤਾ ਜੀ ਜਿੰਦਰਜੀਤ ਕੌਰ ਜੀ ਤੇ ਵੱਡੇ ਭਰਾ ਸਰਦਾਰ ਪਰਮ ਸਿੰਘ ਖਾਲਸਾ, ਸਰਦਾਰ ਗੁਰਮੁਖ ਸਿੰਘ ਗੁਰਮੁਖ ਸਿੰਘ ਨਾਰਥ ਇੱਥੇ ਇਕੱਠੇ ਹੋਏ ਹੈ ਤੇ ਤੁਹਾਡਾ ਸਾਰੇ ਪੱਤਰਕਾਰ ਤੇ ਸਹਾਫੀ ਭਾਈਚਾਰੇ ਦਾ ਬਹੁਤ ਬਹੁਤ ਧੰਨਵਾਦ ਆ ਕਿ ਤੁਸੀਂ ਸਾਡੇ ਇੱਕ ਬੋਲ ਦੇ ਉੱਤੇ ਇੱਥੇ ਹਾਜ਼ਰੀ ਭਰੀ ਹੈ। ਤੇ ਮੈਂ ਤੁਹਾਡਾ ਧਿਆਨ ਲਿਆਉਣਾ ਚਾਹੁੰਦਾ ਜੀ ਕਿ ਜਿਸ ਤਰ੍ਹਾਂ ਕੁਝ ਦਿਨ ਪਹਿਲਾਂ ਸਾਡੇ ਇਲਾਕੇ ਦੇ ਵਿੱਚ ਜਿਹੜੇ ਵੱਡੇ ਲੀਡਰ ਸਾਹਿਬਾਨ ਆ ਤੇ ਸਾਬਕਾ ਵਿਧਾਇਕ ਸਾਹਿਬਾਨ ਆ, ਉਹਨਾਂ ਨੇ ਕੁਝ ਕਥਿਤ, ਮੈਂ ਇੱਥੇ ਜ਼ੋਰ ਦੇ ਕੇ ਕਹਿਣਾ ਚਾਹੂੰਗਾ, ਜਿਹੜੀ ਕਥਿਤ ਬੇਨਿਯਮੀਆਂ ਹੋਈਆਂ ਉਹਨਾਂ ਨੂੰ ਲੈ ਕੇ ਇੱਕ press conference ਕੀਤੀ ਤੇ ਜੋ ਜਿਸ ਪ੍ਰਕਾਰ ਦਾ ਝੂਠ ਤੇ ਹੋਰ ਪਲੰਦੇ ਜਿਹੜੇ ਜੋੜ ਕੇ ਜੋ ਉੱਥੇ ਫਰਮਾਏ ਜਾ ਸਕਦੇ ਸੀ ਤੇ ਫਰਮਾਏ ਹੈ, ਉਹਨਾਂ ਬਾਰੇ ਮੇਰੇ ਵੱਡੇ ਭਰਾ, ਮਾਤਾ ਜੀ ਤੇ ਨੌਥ ਸਾਹਿਬ, ਇਹ ਤਿੰਨੇ ਜਾਣੇ ਕੁਛ ਫੈਕਟਸ ਤੇ ਫਿਗਰਸ ਲੈ ਕੇ ਆਏ ਆ ਜੀ। ਤੇ ਮਾਤਾ ਜੀ ਨੂੰ ਇਸ ਉਮਰੇ ਕੋਰਟ ਤੋਂ ਨੋਟਿਸਸ ਦਵਾਏ ਗਏ ਹੈ। ਤਾਂ ਤੁਸੀਂ ਦੇਖੋ ਵੀ ਕਿੰਨੇ ਗਿਰੇ ਹੋਏ ਪੱਧਰ ਦੀ ਰਾਜਨੀਤੀ ਜਿਹੜੀ ਇੱਥੇ ਪਲੇ ਦੇ ਵਿੱਚ ਹੈ। ਬਾਕੀ ਮੇਰੇ ਵੱਡੇ ਭਰਾ ਸਰਦਾਰ ਪਰਮ ਸਿੰਘ ਖਾਲਸਾ ਆਪ ਜੀ ਨੂੰ ਜ਼ਿਆਦਾ ਵਧੀਆ ਤਫਸੀਲ ਚ ਦੱਸ ਸਕਦੇ ਆ ਜੀ। ਮੈਂ ਭਾਜੀ ਨੂੰ ਕਹੂੰਗਾ ਕਿ ਇਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨਾਂ ਤੋਂ, ਲੰਬੇ ਸਮੇਂ ਤੋਂ ਜਿਹੜੇ ਸ਼ਹਿਰ ਦੇ ਵਿਕਾਸ ਕਾਰਜ ਰੁਕੇ ਆ, ਉਹਨਾਂ ਤੇ ਰਾਜਨੀਤੀ ਚੱਲ ਰਹੀ ਸੀਗੀ ਤੇ ਮੈਂ ਕਿਤੇ ਨਾ ਕਿਤੇ ਦੇਖ ਰਿਹਾ ਸੀ ਕਿ ਇਹ ਜਿਹੜੀ ਇਹਨਾਂ ਦੀ ਨਿੱਜੀ ਲੜਾਈ ਆ ਵੀ ਇਹਦੇ ਵਿੱਚ ਸ਼ਹਿਰ ਪਿਸ ਰਿਹਾ। ਮੈਂ ਕਦੇ ਵੀ, ਕਿਉਂਕਿ ਅਸੀਂ ਸਾਰਿਆਂ ਦਾ ਸਤਿਕਾਰ ਕਰਦੇ ਆ, ਚਾਹੇ ਉਹ ਸਾਬਕਾ ਵਿਧਾਇਕ ਸਾਹਿਬ ਆ, ਚਾਹੇ ਕੌਂਸਲਰ ਸਾਹਿਬਾਨ ਆ ਜਿਹੜੇ ਕੋਰਟ ਤੱਕ ਗਏ, ਮੈਂ ਉਹਨਾਂ ਦਾ ਵੀ ਸਤਿਕਾਰ ਕਰਦਾ। ਲੇਕਿਨ ਇਸ ਪੱਧਰ ਦੀ ਰਾਜਨੀਤੀ, ਇਸ ਪੱਧਰ ਦਾ ਝੂਠ, ਜਿਸ ਤਰ੍ਹਾਂ ਕਿਸੇ ਨੇ PHD ਕੀਤੀ ਹੁੰਦੀ ਝੂਠ ਦੇ ਵਿੱਚ, ਉਹ ਇਦਾਂ ਲੱਗ ਰਿਹਾ ਸੀਗਾ। ਪਿਛਲੇ ਦਿਨੀ ਜੀਐਨ ਦੇ ਵਿੱਚ ਇੱਕ press conference ਕੀਤੀ ਸਾਡੇ ਵਿਧਾਇਕ ਸਾਹਿਬ, ਉਹ ਤੋਂ ਪਹਿਲਾਂ ਥੋੜੇ ਦਿਨ ਵੀ ਬੋਲੇ, ਫਿਰ ਬੋਲੇ। ਮੈਂ ਸਮਝਦਾ ਕਿ ਐਨੇ ਝੂਠ ਦਾ ਕੱਫਰ ਤੋਲਣ ਦਾ ਮੈਨੂੰ ਲੱਗਦਾ ਤਜਰਬਾ ਉਹਨਾਂ ਕੋ ਤੇ ਉਹਨਾਂ ਦੀ ਜੁੰਡਲੀ ਕੋਈ ਹੋ ਸਕਦਾ, ਕਿਉਂਕਿ ਆਮ ਬੰਦਾ ਜਿਹੜਾ ਆ ਉਹ ਇਸ ਪੱਧਰ ਤੇ ਝੂਠ ਬੋਲ ਹੀ ਨਹੀਂ ਸਕਦਾ ਜਿੰਨਾ ਉਹ ਝੂਠ ਬੋਲ ਰਹੇ ਆ। ਇੱਕ ਜੁਲਾਈ ਵੀਹ ਸੌ ਤੇਈ ਨੂੰ ਸ੍ਰੀ ਸਚਿਨ ਦੀਵਾਨ ਜੀ ਨੂੰ ਜਿਹੜਾ ਆ ਉਹ ਟਰਮੀਨੇਟ ਕਰ ਦਿੱਤਾ ਗਿਆ। ਉਹ ਸ਼ਿਕਾਇਤ ਕਿਸ ਦੀ ਸੀਗੀ? ਕਾਂਗਰਸੀਆਂ ਦੀ, ਕਿਸੇ ਅਕਾਲੀ ਦੀ, ਕਿਸੇ ਬਸਪਾ ਦੀ ਜਾਂ ਕਿਸੇ ਹੋਰ ਦੀ ਤਾਂ ਨਹੀਂ ਸੀਗੀ। ਉਸ ਦੀ ਸ਼ਿਕਾਇਤ ਤੇ ਉਹਨੂੰ ਟਰਮੀਨੇਟ ਕਰ ਦਿੱਤਾ। ਕਾਂਗਰਸ ਵਾਲੇ ਸ਼ਿਕਾਇਤ ਕਰਦੇ ਆ ਤੇ ਅੱਜ ਉਹ ਮਗਰਮੱਛ ਦੇ ਹੰਝੂ ਬਹਾ ਰਹੇ ਆ ਜੀ, ਪ੍ਰਧਾਨ ਨੂੰ ਗਲਤ ਕਰ ਦਿੱਤਾ। ਗਲਤ ਕਰਤਾ, ਠੀਕ ਕਰਤਾ, ਕੋਰਟ ਦਾ ਮੈਟਰ ਹੈ, ਹਾਈ ਕੋਰਟ ਦੇ ਵਿੱਚ ਆ, ਜੋ ਵੀ ਮਾਨਯੋਗ ਹਾਈ ਕੋਰਟ ਫੈਸਲਾ ਦਊਗੀ, ਕੋਈ ਗੱਲ ਨਹੀਂ। ਉਸ ਤੋਂ ਅੱਗੇ ਇੱਕ ਜੁਲਾਈ ਵੀਹ ਸੌ ਤੇਈ ਤੋਂ ਬਾਅਦ ਜਦੋਂ ਉਹ ਟਰਮੀਨੇਟ ਕਰਤਾ ਤੇ ਉਹਨਾਂ ਨੂੰ ਸਿਰਫ ਪ੍ਰਧਾਨਗੀ ਤੋਂ ਟਰਮੀਨੇਟ ਕੀਤਾ ਸੀਗਾ, ਨਾ ਕਿ ਐਮਸੀ ਤੋਂ। ਕਾਂਗਰਸ ਕੋ ਉਸ ਦਿਨ ਤੱਕ ਸਪਸ਼ਟ ਬਹੁਮਤ ਸੀਗਾ ਤੇ ਉਹ ਉਹਦੀ ਜਗ੍ਹਾ ਨਵਾਂ ਪ੍ਰਧਾਨ ਬਣਾ ਲੈਂਦੇ। ਅੱਜ ਜਿਹੜੇ ਮਗਰਮੱਛ ਦੇ ਹੰਝੂ ਬਹਾ ਰਹੇ ਆ। ਉਸ ਤੋਂ ਅੱਗੇ ਜਦੋਂ ਉਹ ਟਰਮੀਨੇਟ ਹੋ ਗਏ, ਸ਼ਹਿਰ ਦੇ ਵਿਕਾਸ ਦੇ ਕੰਮ, ਸ਼ਹਿਰ ਦੇ ਮੁਲਾਜ਼ਮਾਂ ਦੇ ਕੰਮ ਰੁਕ ਗਏ ਤੇ ਇੱਕ ਨਿਯਮ ਤਹਿਤ ਇੱਕ ਐਕਟ ਬਣਦਾ ਵੀ ਤੁਸੀਂ ਮੀਟਿੰਗ ਕਰ ਸਕਦੇ ਆ। ਜਿਹੜਾ ਏਜੰਡਾ ਕੱਢਿਆ ਜਾਂਦਾ, ਉਹ ਸਾਰੇ ਕੌਂਸਲਰਾਂ ਨੂੰ ਕੱਢਿਆ ਜਾਂਦਾ, ਨਾ ਕਿ ਪਾਰਟੀ ਕੋਲ ਕਿਸੇ ਪਾਰਟੀ ਦੇ ਨੂੰ। ਉਹ ਜਦੋਂ ਏਜੰਡਾ ਕੱਢਿਆ ਗਿਆ ਤੇ ਉਹ ਏਜੰਡਿਆਂ ਦੇ ਵਿੱਚ ਮੀਟਿੰਗਾਂ ਹੁੰਦੀਆਂ ਰਹੀਆਂ, ਚਾਹੇ ਉਹ ਮੀਟਿੰਗਾਂ ਕਿਸੇ ਨੂੰ ਚੇਅਰਮੈਨ ਚੁਣਿਆ ਜਾਂਦਾ ਸੀਗਾ। ਸਾਡੇ ਵਿਧਾਇਕ ਸਾਹਿਬ ਕਹਿੰਦੇ ਰਲਿਓ ਆ, ਅਸੀਂ ਤਾਂ ਤੁਹਾਡੇ ਨਾਲ ਵੀ ਰਲਿਓ ਆ। ਜੇ ਤੁਸੀਂ ਸ਼ਹਿਰ ਦੇ ਵਿਕਾਸ ਦੀ ਗੱਲ ਕਰੋਗੇ, ਅਸੀਂ ਤੁਹਾਡੇ ਨਾਲ ਵੀ ਆ। ਤੁਹਾਡਾ ਪ੍ਰਧਾਨ ਮੀਟਿੰਗਾਂ ਕਰਦਾ ਸੀ, ਜੇ ਚੰਗੇ ਕੰਮ ਕਰਦਾ ਸੀ ਤਾਂ ਉਹਦੀ ਸ਼ਾਬਾਸ਼ ਵੀ ਕਰਦੇ ਸੀਗੇ। ਤੇ ਅੱਜ ਤੁਹਾਡੇ ਕੌਂਸਲਰ ਨਾ ਉਹ ਮੀਟਿੰਗਾਂ ਦੇ ਵਿੱਚ ਆਉਂਦੇ ਆ, ਫਿਰ ਤੁਸੀਂ ਲੋਕਾਂ ਨੂੰ ਇਹ ਗੁੰਮਰਾਹ ਕਰ ਰਹੇ ਆ ਕਿ ਜੀ ਹਾਈ ਕੋਰਟ ਦੇ ਵਿੱਚ ਤਾਂ ਕੋਈ ਸਟੇ ਲਿਆ ਹੀ ਨਹੀਂ ਜੀ, ਇਹ ਤਾਂ ਚੋਰ ਬਜ਼ਾਰੀ ਰੋਕਣ ਲਈ ਜੀ, ਇਹਨਾਂ ਦੀ ਚੋਰੀ ਰੋਕਣ ਦੇ ਲਈ। ਕਿੱਡੀ ਹਾਸੋਹੀਣ ਗੱਲ ਆ ਕਿ ਚੋਰ ਬਜ਼ਾਰੀ ਸ਼ਬਦ ਵਰਤ ਰਿਹਾ। ਮੈਂ ਉਸ ਭਲੇ ਪੁਰਸ਼ ਨੂੰ ਪੁੱਛਣਾ ਚਾਹੁੰਦਾ ਵੀ ਆਹ ਮੀਟਿੰਗਾਂ ਹੋਈਆਂ, ਇੱਕ ਅਨਪੜ੍ਹ ਬੰਦੇ ਨੂੰ ਲਿਆ ਕੇ ਵੀ ਦਿਖਾ ਦਿਓ, ਇਹਨਾਂ ਮੀਟਿੰਗਾਂ ਦੇ ਵਿੱਚ ਕਿਹੜਾ ਘਪਲਾ ਹੋ ਗਿਆ? ਮੀਟਿੰਗਾਂ ਦੇ ਵਿੱਚ ਇੱਕ ਏਜੰਡਾ ਨਿਕਲਦਾ, ਏਜੰਡੇ ਦੇ ਅੰਦਰ ਸ਼ਹਿਰ ਦੇ ਵਿਕਾਸ ਦੇ ਕਾਰਜ, ਮੁਲਾਜ਼ਮਾਂ ਦੇ ਵਾਧੇ, ਤਨਖਾਹਾਂ, ਮੁਲਾਜ਼ਮਾਂ ਦੇ ਕੋਈ ਟੀਏਡੀਏ, ਮੁਲਾਜ਼ਮਾਂ ਦੀਆਂ ਕੋਈ ਵਰਦੀਆਂ, ਕੋਈ ਹੋਰ ਕੰਮ ਨਾਲ ਰਿਲੇਟਡ ਜਿਹੜੇ ਕੰਮ ਆ, ਕਿਸੇ ਨੇ ਛੁੱਟੀ ਜਾਣਾ, ਕਿਸੇ ਦਾ ਪਾਸਪੋਰਟ ਬਣਨਾ, ਕਿਸੇ ਦਾ ਨੌਕਰੀ ਦਾ, ਤੇ ਉਹ ਉਹਨਾਂ ਨੇ ਉਹਦੇ ਅੰਦਰ ਕੋਰਟ ਦੇ ਅੰਦਰ ਜਾ ਕੇ ਸਟੇ ਲਿਆ ਤੇ ਉਹ ਮੀਟਿੰਗਾਂ ਰੱਦ ਹੋਈਆਂ। ਤੇ ਸਟੇ ਕਿਹਨੂੰ ਕਹਿੰਦੇ ਆ? ਬੀਬੀ ਜਿੰਦਰਜੀਤ ਕੌਰ ਨੇ ਪਹਿਲਾਂ ਡਾਕਟਰ ਕਮਲਜੀਤ ਨੇ ਅਠਾਈ ਅੱਠ ਵੀਹ ਸੌ ਤੇਈ ਨੂੰ ਉਹਨਾਂ ਦੀ ਪ੍ਰਧਾਨਗੀ 'ਚ ਇੱਕ ਚੇਅਰਮੈਨ ਦੀ ਮੀਟਿੰਗ ਕੀਤੀ, ਉਹਦਾ ਤੁਸੀਂ ਮਤਾ ਦੇਖ ਸਕਦੇ ਆ। ਉਹਦੇ ਵਿੱਚ ਸੀ ਤਰਸ ਦੇ ਆਧਾਰ ਤੇ ਕਿਸੇ ਨੂੰ ਨੌਕਰੀ ਦੇਣੀ, ਤੇ ਉਹ ਕਿਹੜਾ ਉਹਨੇ ਗੁਨਾਹ ਕਰ ਲਿਆ ਜੇ ਕਿਸੇ ਨੂੰ ਤਰਸ ਦੇ ਆਧਾਰ ਤੇ ਨੌਕਰੀ ਦੇਤੀ? ਬਾਕੀ ਮੁਲਾਜ਼ਮਾਂ ਦੇ ਮਤੇ ਸੀਗੇ, ਕਿਸੇ ਦਾ ਵਾਧਾ ਸੀਗਾ, ਕਿਸੇ ਦਾ ਦੂਜਾ ਸੀਗਾ, ਉਹਨਾਂ ਨੂੰ ਟਾਰਗੇਟ ਕੀਤਾ ਗਿਆ। ਫਿਰ ਅਠਾਈ ਚੌਵੀ ਛੇ ਵੀਹ ਸੌ ਚੌਵੀ ਨੂੰ ਬੀਬੀ ਜਿੰਦਰਜੀਤ ਕੌਰ ਹੋਣਾ ਨੂੰ ਨਗਰ ਕੌਂਸਲ ਦੀ ਮੀਟਿੰਗ ਦਾ ਦੁਬਾਰਾ ਏਜੰਡਾ ਜਿਹਦਾ ਰੂਟੀਨ 'ਚ ਜਾਂਦਾ ਸਾਰੇ ਕੌਂਸਲਰ ਸਾਹਿਬਾਨ ਨੂੰ ਗਿਆ, ਕਾਂਗਰਸੀ ਕੌਂਸਲਰ ਨਹੀਂ ਆਏ। ਉਹਦੇ ਵਿੱਚ ਇਹਨਾਂ ਨੂੰ ਸਰਬਸੰਮਤੀ ਨਾਲ ਚੇਅਰਪਰਸਨ ਚੁਣ ਕੇ ਕੰਮ ਕਿਹੜੇ ਸ਼ਹਿਰ ਦੇ ਪਾਸ ਕੀਤੇ ਗਏ, ਲਗਭਗ ਸਾਢੇ ਚਾਰ ਕਰੋੜ ਰੁਪਏ ਦੇ ਕੰਮ। ਉਹਦੇ ਅੰਦਰ ਕੀ ਸੀ? ਰੇਲਵਾ ਰੋਡ, ਸਲੋ ਰੋਡ, ਕਲਾਮ ਰੋਡ ਔਰ ਹੀਰਾ ਜੱਟਾ ਮੱਲਾ ਔਰ ਸ਼ਹਿਰ ਦੇ ਵੱਖ-ਵੱਖ ਵਾਰਡਾਂ ਦੇ ਕੰਮ। ਤੇ ਅੱਜ ਸਰਦਾਰ ਅੰਗਦ ਸਿੰਘ ਜੀ ਕਹਿੰਦੇ ਆ ਜੀ ਰੇਲਵੇ ਰੋਡ ਤੇ ਮੈਂ ਸਟੇ ਨਹੀਂ ਲਿਆ, ਤੇ ਅੱਜ ਤੁਹਾਡੀ ਵਜ੍ਹਾ ਕਰਕੇ ਚੌਵੀ ਛੇ ਵੀਹ ਸੌ ਚੌਵੀ ਨੂੰ ਜਿਹੜਾ ਕੰਮ ਪਾਸ ਹੋਇਆ, ਜਦੋਂ ਤੁਸੀਂ ਆਪਣੇ ਅੰਦਰ ਇਹ ਗੱਲ ਮੰਨੀ ਆ ਕਿ ਉਹਨਾਂ ਮੀਟਿੰਗਾਂ ਤੇ ਸਟੇ ਹੋ ਗਿਆ, ਜਦੋਂ ਮੀਟਿੰਗਾਂ ਤੇ ਸਟੇ ਹੋ ਗਿਆ, ਜਿਹੜੇ ਏਜੰਡੇ ਆਏ ਕੈਂਸਲ ਹੋ ਗਏ, ਤੇ ਅੱਜ ਲਗਭਗ ਇੱਕ ਸਾਲ ਪਿੱਛੇ ਉਹ ਕੰਮ ਚੱਲ ਗਏ। ਤੁਸੀਂ ਕਹਿੰਦੇ ਰੇਲਵਾ ਰੋਡ ਤੇ ਸਟੇ ਨਹੀਂ ਲਿਆ, ਜੇ ਮੀਟਿੰਗਾਂ ਰੱਦ ਹੋ ਗਈਆਂ ਸਟੇ ਕਿਹਨੂੰ ਕਹਿੰਦੇ ਆ ਫਿਰ? ਉਹ ਮੀਟਿੰਗਾਂ ਰੱਦ ਕਰਾਉਣ ਤੋਂ ਬਾਅਦ ਦੁਬਾਰਾ ਹੁਣ ਮੀਟਿੰਗਾਂ ਹੋਊਗੀਆਂ, ਪਾਸ ਹੋਊਗੇ, ਫਿਰ ਟੈਂਡਰ ਲੱਗੂਗੇ, ਕਿੱਥੇ ਟੈਂਡਰ ਲਾ ਕੇ ਸਾਰੀਆਂ ਸੜਕਾਂ ਬਣ ਜਾਣੀਆਂ ਸੀਗੀਆਂ। ਤੁਸੀਂ ਲੋਕਾਂ ਨੂੰ ਗੁੰਮਰਾਹ ਨਾ ਕਰੋ।
ਤੇ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਵੀਨ ਭਾਟੀਆ ਜੀ ਨੇ ਬੜਾ ਵਧੀਆ ਸ਼ਬਦਾਵਲੀ ਵਰਤੀ ਵੀ ਸ਼ਰਮ ਆਉਣੀ ਚਾਹੀਦੀ ਆ। ਮੈਨੂੰ ਤਾਂ ਭਾਟੀਆ ਸਾਹਿਬ ਬਹੁਤ ਸ਼ਰਮ ਆਉਂਦੀ ਆ। ਮੈਨੂੰ ਤਾਂ ਇਸ ਵਾਰ ਤੁਹਾਡੇ ਉਸ ਹਾਊਸ ਦਾ ਮੈਂਬਰ ਬਣ ਕੇ ਵੀ ਸ਼ਰਮ ਆ ਰਹੀ ਆ ਕਿ ਮੈਂ ਉਸ ਹਾਊਸ ਦਾ ਨੁਮਾਇੰਦਾ ਆ ਜਿੱਥੇ ਝੂਠ ਦਾ ਪਲੰਦਾ, ਔਰ ਮੈਨੂੰ ਲੱਗਦਾ ਅਨਪੜ੍ਹ ਬੰਦਾ ਵੀ ਤੁਹਾਡੇ ਨਾਲ ਸਿਆਣਾ ਹੋਣਾ ਕਿ ਅੱਜ ਤੱਕ ਕੋਈ ਕੋਰਟਾਂ ਦੇ ਵਿੱਚ ਸ਼ਹਿਰ ਦੀਆਂ ਮੀਟਿੰਗਾਂ ਰੱਦ ਨਹੀਂ ਕਰਾਉਣ ਗਿਆ। ਕੋਈ ਇਹ ਨਹੀਂ ਕਹਿਣ ਗਿਆ ਵੀ ਘਪਲੇ ਹੁੰਦੇ ਆ। ਸਾਰੇ ਪੱਤਰਕਾਰ ਸਾਹਿਬਾਨ ਪੜ੍ਹੇ ਲਿਖੇ ਬੈਠੇ ਆ। ਆਹ ਏਜੰਡਿਆਂ ਦੀਆਂ ਕਾਪੀਆਂ ਲੈ ਲਓ, ਛੇ ਮੀਟਿੰਗਾਂ ਹੋਈਆਂ, ਛੇ ਮੀਟਿੰਗਾਂ ਦੇ ਵਿੱਚ ਮੁਲਾਜ਼ਮਾਂ ਦੇ ਕੰਮ ਪਾਸ ਹੋਏ, ਕਿਸੇ ਦੀ ਕੋਠੀ ਪਰਸਨਲ ਤਾਂ ਨਹੀਂ ਪਾਸ ਹੋਈ, ਸ਼ਹਿਰ ਦੇ ਕੰਮ ਹੋਏ ਆ। ਤੇ ਅੱਜ ਤੁਸੀਂ ਲੋਕਾਂ ਨੂੰ ਝੂਠ ਬੋਲ ਕੇ ਜਿਹੜੀ ਆਪਣੀ ਨਲਾਇਕੀ ਆ ਉਹਨੂੰ ਲੁਕਾਉਣ ਦੇ ਮਾਰੇ ਅੱਜ ਤੁਸੀਂ ਇਹ ਕਹਿ ਰਹੇ ਹੋ ਜੀ ਇਹ ਸਟੇ ਹੋਇਆ ਹੀ ਨਹੀਂ। ਜੇ ਸਟੇ ਹੋਇਆ, ਮੀਟਿੰਗਾਂ ਰੱਦ ਹੋਈਆਂ, ਉਹ ਤੁਹਾਡੀ ਨਲਾਇਕੀ ਕਰਕੇ ਹੋਈਆਂ। ਜੇ ਤੁਸੀਂ ਸਿਆਣਪ ਵਰਤਦੇ ਕਿ ਸ਼ਹਿਰ ਦੇ ਵਿਕਾਸ ਦੇ ਕਾਰਜ ਹੋਣੇ ਚਾਹੀਦੇ ਆ, ਤੁਹਾਡੇ ਐਮਸੀ ਉਹਦੇ ਮੀਟਿੰਗਾਂ ਦੇ ਪਾਰਟੀਸਪੇਟ ਕਰਦੇ ਤਾਂ ਇਹ ਨੌਬਤ ਨਹੀਂ ਆਉਣੀ ਸੀ। ਔਰ ਇਸ ਜਿਹੜੀ ਰੇਲਵਾ ਰੋਡ ਦੀ ਗੱਲ ਕਰ ਰਹੇ ਆ, ਜਦੋਂ ਤੁਸੀਂ ਇਸ ਸਰਕਾਰ ਦੇ ਅੰਦਰ ਸ਼ਾਸਕ ਸੀਗੇ, ਐਮਐਲਏ ਸੀਗੇ, ਤੁਹਾਡੀ ਰਹਿਨਮਾਈ ਹੇਠ ਉਹ ਸੜਕ ਬਣੀ। ਅੱਜ ਵੀ ਲਾਈਵ nawanshahr ਬੈਠੇ ਆ, ਉਹਦੇ ਤੇ ਪੰਦਰਾਂ ਦਿਨ ਬਾਅਦ ਸੜਕ ਟੁੱਟ ਗਈ। ਮੈਂ ਇੰਟਰਵਿਊ ਦਿੱਤੀ ਕਿ ਇਹ ਸੜਕ ਪੰਦਰਾਂ ਦਿਨਾਂ ਬਾਅਦ ਟੁੱਟਣ ਲੱਗ ਪਈ ਆ, ਵੀ ਇਹਦੀ ਅਦਾਇਗੀ ਨਾ ਦਿੱਤੀ ਜਾਵੇ। ਉਦਣ ਤਾਂ ਤੁਸੀਂ ਚੋਰ ਦਰਵਾਜ਼ੇ ਰਾਹੀਂ ਠੇਕੇਦਾਰ ਨੂੰ ਅਦਾਇਗੀ ਕਰ ਦਿੱਤੀ, ਉਦਣ ਤਾਂ ਤੁਹਾਨੂੰ ਆਪੋਜੀਸ਼ਨ ਦੀ ਆਵਾਜ਼ ਸੁਣੀ ਨਹੀਂ। ਅੱਜ ਜੇ ਆਪੋਜੀਸ਼ਨ ਗੱਲ ਕਰਦੀ ਆ ਤਾਂ ਤੁਸੀਂ ਕਹਿੰਦੇ ਆ ਜੀ ਉਸ ਟਾਈਮ ਤੁਸੀਂ ਸੱਤਾ ਦੇ ਵਿੱਚ ਸੀਗੇ, ਉਹ ਸੜਕ ਟੁੱਟੀ ਆ ਤਾਂ ਤੁਹਾਡੀ ਵਜ੍ਹਾ ਕਰਕੇ ਉੱਥੇ ਦੇ ਲੋਕਾਂ ਨੂੰ, ਇਲਾਕੇ ਨੂੰ ਖਮਿਆਜਾ ਭੁਗਤਣਾ ਪੈ ਰਿਹਾ, ਇਹ ਤੁਹਾਡੀ ਚੋਰ ਬਜ਼ਾਰੀ ਕਰਕੇ। ਔਰ ਉਸ ਤੋਂ ਬਾਅਦ ਠੇਕੇਦਾਰ ਨੂੰ ਸਤਾਰਾਂ ਲੱਖ ਰੁਪਇਆ ਤੁਸੀਂ ਵੱਧ ਦੇ ਦਿੱਤਾ ਚੋਰ ਦਰਵਾਜ਼ੇ ਰਾਹੀਂ, ਉਹ ਵੀ ਵਾਪਸ ਆਇਆ। ਤੇ ਅੱਜ ਤੁਸੀਂ ਉਹਦੀ ਗੱਲ ਕਿਉਂ ਨਹੀਂ ਕਰਦੇ? ਤੁਹਾਡੇ ਐਮਸੀ ਵਿਦੇਸ਼ ਦੇ ਅੰਦਰ ਭੱਜ ਗਏ, nawanshahr ਦੇ ਲੋਕਾਂ ਨੇ ਗੁਨਾਹ ਕੀਤਾ ਆ। ਸਚਿਨ ਦੀਵਾਨ ਨੂੰ ਪ੍ਰਧਾਨਗੀ ਤੋਂ ਟਰਮੀਨੇਟ ਕੀਤਾ, ਹਾਈ ਕੋਰਟ ਦੇ ਅੰਦਰ ਕੇਸ ਆ, ਤੇ ਅੱਜ ਉਹ ਵਿਦੇਸ਼ ਭੱਜ ਗਿਆ। ਇਸੇ ਤਰ੍ਹਾਂ ਮੋਨਕਾ ਜਾਂਗੜਾ ਜੀ ਭੱਜ ਗਏ। ਜੇ ਤੁਹਾਨੂੰ ਸ਼ਹਿਰ ਦੇ ਨਾਲ ਅੱਜ ਮਗਰਮੱਛ ਦੇ ਇੰਨੇ ਅਥਰੂ ਬਹਾਨੇ ਆ, ਇੰਨੀ ਹਮਦਰਦੀ ਆ, ਤਾਂ ਉਹਨਾਂ ਨੂੰ ਵਾਪਸ ਸੱਦੋ। ਜਿਹੜੀਆਂ ਉਹਨਾਂ ਨੇ ਤਨਖਾਹਾਂ ਲਈਆਂ ਬਾਹਰ ਵਿਦੇਸ਼ 'ਚ ਬੈਠ ਕੇ, ਉਹ ਖਜ਼ਾਨੇ ਨੂੰ ਚੂਨਾ ਲਾਇਆ, ਉਹ ਖਜ਼ਾਨੇ 'ਚ ਜਮ੍ਹਾਂ ਕਰਾਓ ਔਰ ਉਹਨਾਂ ਨੂੰ ਇੱਥੇ ਸੱਦੋ ਔਰ ਉਹ ਲੋਕਾਂ ਦੀ ਸੇਵਾ ਕਰਨ। ਅੱਜ ਉਹਨਾਂ ਏਰੀਆ ਦਾ ਹਾਲ ਤਾਂ ਦੇਖੋ ਜਾ ਕੇ, ਲੋਕੀ ਸਾਈਨ ਕਰਾਉਣ ਨੂੰ ਵੀ ਤਰਸਦੇ ਆ। ਤੁਹਾਨੂੰ ਲੋਕਾਂ ਨੇ ਕਦੇ ਮਾਫ ਨਹੀਂ ਕਰਨਾ। ਤੁਹਾਡੇ ਦੋ ਦੋ ਕੌਂਸਲਰ ਵਿਦੇਸ਼ ਭੱਜ ਜਾਂਦੇ ਆ। ਲੋਕਾਂ ਨੇ ਤੁਹਾਨੂੰ ਬਹੁਮਤ ਦਿੱਤਾ ਸੀਗਾ, ਅੱਜ ਵੀ ਬਹੁਮਤ ਤੁਹਾਡੇ ਕੋਲ ਆ, ਲੇਕਿਨ ਤੁਸੀਂ ਲੋਕਾਂ ਨੂੰ ਗੁੰਮਰਾਹ ਕਰਦੇ ਆ। ਮੈਂ ਸ਼ਹਿਰ ਵਾਸੀਆਂ ਨੂੰ ਦੱਸਣਾ ਚਾਹੁੰਦਾ ਵੀ ਬੀਬੀ ਜਤਿੰਦਰ ਕੌਰ ਦੀ ਜਿਹੜੇ ਸਭ ਤੋਂ ਸੀਨੀਅਰ ਕਾਉਂਸਲਰ ਆ, ਉਹਨਾਂ ਨੂੰ ਕੋਰਟ ਦੇ ਅੰਦਰੋਂ ਨੋਟਿਸ ਦਵਾਉਣੇ ਆ ਕਿ ਤੁਸੀਂ ਆਪਣੇ ਅਧਿਕਾਰਾਂ ਦੀ ਦੁਰਵਰਤੋਂ ਕੀਤੀ ਆ, ਵੀ ਤੁਸੀਂ ਸ਼ਹਿਰ ਦੀ ਡਿਵੈਲਪਮੈਂਟ ਦੇ ਕੰਮ ਪਾਸ ਕਰਦੇ ਆ, ਇਹ ਦੁਰਵਰਤੋਂ ਦਾ ਇਲਜ਼ਾਮ ਲਾਇਆ।
ਤੇ ਖਾਲਸਾ ਪਰਿਵਾਰ ਨੂੰ ਹਮੇਸ਼ਾ ਹੀ ਪ੍ਰਮਾਤਮਾ ਨੇ ਚੜ੍ਹਦੀ ਕਲਾ 'ਚ ਰੱਖਿਆ, ਚਾਹੇ ਸਾਡੀ ਮਾਤਾ ਦੀ ਉਮਰ ਅੱਜ ਵੀ ਚੁਹੱਤਰ ਸਾਲ ਆ। ਹਾਈ ਕੋਰਟ ਛੱਡ ਕੇ ਤੁਸੀਂ ਜਿੱਥੇ ਮਰਜ਼ੀ ਭੇਜ ਦਿਓ, ਜੇਲ੍ਹ 'ਚ ਵੀ ਭੇਜ ਦਿਓ, ਸ਼ਹਿਰ ਦੇ ਹਿੱਤਾਂ ਦੀ ਖਾਤਰ ਜੇ ਅਧਿਕਾਰਾਂ ਦੀ ਦੁਰਵਰਤੋਂ ਤੁਸੀਂ ਇਸ ਚੀਜ਼ ਨੂੰ ਸਮਝਦੇ ਨਾ ਸ਼ਹਿਰ ਦੀ ਡਿਵੈਲਪਮੈਂਟ ਨੂੰ, ਤਾਂ ਅਸੀਂ ਉਹ ਵੀ ਖਿੜੇ ਮੱਥੇ ਪ੍ਰਵਾਨ ਕਰਦੇ ਹਾਂ। ਚਾਹੇ ਜੇਲ੍ਹ 'ਚ ਭੇਜ ਦਿਓ ਤਾਂ ਵੀ ਨਹੀਂ ਡਰਦੇ। ਲੇਕਿਨ ਅੱਜ ਤੁਹਾਡੀਆਂ ਕਰਤੂਤਾਂ ਜੱਗ ਅੱਗੇ ਜ਼ਾਹਿਰ ਕਰਾਂਗੇ ਕਿ ਤੁਸੀਂ ਜਿਸ ਪੱਧਰ ਦੀ ਰਾਜਨੀਤੀ ਕਰਦੇ ਹੋ, ਸ਼ਰਮ ਤਾਂ ਤੁਹਾਨੂੰ ਆਉਣੀ ਚਾਹੀਦੀ ਆ। ਔਰ ਸ਼ਹਿਰ ਵਾਸੀਆਂ ਨੂੰ ਝੂਠ ਬੋਲ-ਬੋਲ ਕੇ ਕਹਿੰਦੇ ਹੋ ਜੀ ਘਪਲੇ ਹੁੰਦੇ ਸੀਗੇ, ਤੇ ਆਹ ਪ੍ਰੈਸ ਬੈਠੀ ਆ, ਆਹ ਮੀਟਿੰਗਾਂ ਦਾ ਵੇਰਵਾ ਆ, ਇਹਦੇ ਵਿੱਚ ਦੱਸ ਦਿਓ ਕਿਹੜਾ ਘਪਲਾ ਹੋਇਆ। ਤੁਸੀਂ ਮਿੱਟੀ ਦੀ ਗੱਲ ਕੀਤੀ, ਮਿੱਟੀ ਦੇ ਤੁਹਾਡੇ ਕਾਂਗਰਸੀ ਕੌਂਸਲਰਾਂ ਨੇ ਪਹਿਲਾਂ ਸਾਈਨ ਕੀਤੇ, ਉਸ ਤੋਂ ਬਾਅਦ ਅਸੀਂ ਕੀਤੇ ਆ। ਮਿੱਟੀ ਵੱਧ ਘੱਟ ਪੈ ਕੇ ਤੁਸੀਂ ਧਰਨਾ ਦਿੱਤਾ, ਤੁਸੀਂ ਕਿਹਾ ਵੀ ਅਕਾਲੀ ਦਲ ਵੀ ਸਾਡਾ ਸਾਥ ਦੇਵੇ, ਅਸੀਂ ਤੁਹਾਡਾ ਸਾਥ ਦੇਣ ਆਏ। ਅਸੀਂ ਕਿਹਾ ਜਿਸ ਏਜੰਸੀ ਤੋਂ ਤੁਸੀਂ ਇਨਕੁਆਇਰੀ ਕਰਾਉਣੀ ਸਾਡੇ ਤੋਂ ਸਾਈਨ ਕਰਾ ਲਓ। ਉੱਥੇ ਲਿਫਾਫੇਬਾਜ਼ੀ ਕਰਕੇ ਉੱਠ ਗਏ। ਤੇ ਅੱਜ ਸਿੱਟਾ ਕੀ ਆ? ਤੁਸੀਂ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੋ। ਅੱਜ ਤੁਸੀਂ ਝੂਠ ਬੋਲ-ਬੋਲ ਕੇ ਲੋਕਾਂ ਨੂੰ ਇਹ ਨਹੀਂ ਬੁੱਧੂ ਬਣਾ ਸਕਦੇ ਕਿ ਤੁਸੀਂ ਜੀ ਸਟੇ ਨਹੀਂ ਲਿਆ। ਜੇ ਸਟੇ ਲਿਆ, ਜੇ ਅੱਜ ਇਹ ਸੜਕਾਂ ਰੁਕੀਆਂ ਤਾਂ ਜ਼ਿੰਮੇਵਾਰ ਤੁਸੀਂ ਆ। ਜੇ ਟੁੱਟੀਆਂ ਤਾਂ ਤੁਹਾਡੀ ਪ੍ਰਧਾਨਗੀ 'ਚ ਟੁੱਟੀਆਂ, ਤੁਹਾਡੇ ਐਮਐਲਏ ਦੇ ਹੁੰਦੇ ਹੋਏ ਟੁੱਟੀਆਂ। ਤੇ ਅੱਜ ਤੁਸੀਂ ਲੋਕਾਂ ਨੂੰ ਇਹ ਕਹਿ ਰਹੇ ਹੋ ਲਓ ਜੀ ਇਹ ਘਪਲੇ ਹੋ ਰਹੇ ਆ। ਜੇ ਇੱਕ ਅਨਪੜ੍ਹ ਬੰਦੇ ਨੂੰ ਲਿਆ ਕੇ ਇਹ ਏਜੰਡੇ ਪੜ੍ਹਾਤੇ ਜਾਣ ਤਾਂ ਮੈਨੂੰ ਲੱਗਦਾ ਉਹ ਵੀ ਤੁਹਾਡੇ ਨਾਲੋਂ ਜ਼ਿਆਦਾ ਸਿਆਣਾ ਨਿਕਲੂਗਾ। ਜੇ ਮੀਟਿੰਗਾਂ ਦਾ ਇੱਕ ਪ੍ਰੋਸੈਸ ਹੁੰਦਾ, ਮੀਟਿੰਗਾਂ ਦੇ ਵਿੱਚ ਏਜੰਡੇ ਪਾਸ ਹੁੰਦੇ ਆ, ਏਜੰਡੇ ਪਾਸ ਹੋਣ 'ਚ ਘਪਲੇ ਹੋ ਜਾਂਦੇ ਆ? ਆ ਮੀਡੀਆ ਬੈਠਾ ਪੜ੍ਹਿਆ ਲਿਖਿਆ ਆ, ਦੱਸ ਦਿਓ ਜੀ ਜੇ ਇਹਦੇ 'ਚ ਘਪਲੇ ਹੋ ਜਾਂਦੇ ਆ ਜੇ ਏਜੰਡਾ ਪਾਸ ਕਰਦੇ ਆ। ਜੋ ਨਿਯਮ ਆ ਮਿਊਨਿਸਪਲ ਐਕਟ ਮੁਤਾਬਕ, ਠੀਕ ਹੈ, ਕੋਈ ਟੈਕਨੀਕਲ ਗਲਤੀ ਹੋਈ ਹੋਊਗੀ, ਮਾਨਯੋਗ ਹਾਈ ਕੋਰਟ ਨੇ ਜੇ ਉਹਦੇ ਉਲਟ ਦਿੱਤਾ ਤਾਂ ਸੁਪਰੀਮ ਕੋਰਟ ਫੈਸਲਾ ਦੇ ਦੂਗੀ। ਲੇਕਿਨ ਅੱਜ ਨਵੇਂ ਸਿਰੋਂ ਜਿਹੜੀ ਪ੍ਰਧਾਨਗੀ ਦੀ ਇਲੈਕਸ਼ਨ ਦੀ ਗੱਲ ਕਰ ਰਹੇ ਆ, ਅਸੀਂ ਤਾਂ ਅੱਜ ਵੀ ਕਹਿੰਦੇ ਆ ਵੀ ਸੀਨੀਅਰ ਜੂਨੀਅਰ ਦਾ ਇਲੈਕਸ਼ਨ ਹੋਣਾ ਚਾਹੀਦਾ, ਜਿਹੜੇ ਸੱਤਾ ਦੇ ਕਾਬਜ ਧਿਰ ਆ ਉਹਨਾਂ ਨੂੰ ਕਰਾਉਣਾ ਚਾਹੀਦਾ। ਲੇਕਿਨ ਤੁਸੀਂ ਵੀ ਜਦੋਂ ਸੱਤਾ ਦੇ ਵਿੱਚ ਸੀਗੇ, ਤੁਹਾਡਾ ਲਲਿਤ ਮੋਹਨ ਪਾਠਕ ਕਾਂਗਰਸ ਦਾ ਪ੍ਰਧਾਨ ਸੀਗਾ ਤੇ ਤੁਸੀਂ ਵੀ ਇੱਕੋ ਵਾਰ ਸੀਨੀਅਰ ਜੂਨੀਅਰ ਦਾ ਇਲੈਕਸ਼ਨ ਕਰਾਇਆ ਸੀ, ਮੁੜ ਕੇ ਤੁਸੀਂ ਪੰਜ ਸਾਲ ਇਲੈਕਸ਼ਨ ਨਹੀਂ ਹੋਣ ਦਿੱਤਾ ਸੀਗਾ। ਤੇ ਅੱਜ ਤੁਸੀਂ ਅੱਜ ਰੋ ਰੋ ਕੇ ਦੱਸ ਦਿਓ ਜੀ ਇਲੈਕਸ਼ਨ ਨਹੀਂ ਹੁੰਦੀ। ਅਸੀਂ ਤਾਂ ਉਦੋਂ ਵੀ ਆਪੋਜੀਸ਼ਨ 'ਚ ਪਿੱਟਦੇ ਸੀ ਵੀ ਇਲੈਕਸ਼ਨ ਹੋਣੀ ਚਾਹੀਦੀ ਆ। ਅੱਜ ਵੀ ਕਹਿੰਦੇ ਆ ਸੱਤਾਧਾਰੀਆਂ ਨੂੰ ਵੀ ਇਲੈਕਸ਼ਨ ਕਿਉਂ ਨਹੀਂ ਕਰਾਉਂਦੇ? ਇਲੈਕਸ਼ਨ ਹੋਣੀ ਚਾਹੀਦੀ ਆ ਔਰ ਸ਼ਹਿਰ ਦੀ ਡਿਵੈਲਪਮੈਂਟ ਹੋਣੀ ਚਾਹੀਦੀ ਆ, ਆਪਸੀ ਭਾਈਚਾਰੇ ਨਾਲ ਸ਼ਹਿਰ ਦੇ ਕੰਮ ਕਰਾਉਣੇ ਚਾਹੀਦੇ। ਸਾਨੂੰ ਲੋਕਾਂ ਨੇ ਹਾਈ ਕੋਰਟ ਲਈ ਨਹੀਂ ਭੇਜਿਆ ਜਿੱਥੇ ਤੁਸੀਂ ਗੁੰਮਰਾਹ ਕਰਦੇ ਆ, ਲੋਕਾਂ ਨੇ ਭੇਜਿਆ ਤੁਹਾਡੇ ਕੌਂਸਲਰਾਂ ਨੂੰ ਹਾਊਸ ਦੇ ਅੰਦਰ। ਜੇ ਕੋਈ ਘਪਲਾ ਹੁੰਦਾ, ਚੋਰ ਬਜ਼ਾਰੀ ਹੁੰਦੀ ਆ, ਉੱਥੇ ਰਜਿਸਟਰ ਆ। ਅਸੀਂ ਆਪੋਜੀਸ਼ਨ 'ਚ ਅੱਜ ਵੀ ਬੈਠੇ ਆ, ਤੁਸੀਂ ਤਾਂ ਸੱਤਾ 'ਚ ਰਹੇ ਆ, ਅਸੀਂ ਆਪੋਜੀਸ਼ਨ 'ਚ ਆਪਣਾ ਵਿਰੋਧ ਉਸ ਰਜਿਸਟਰ ਤੇ ਦਰਜ ਕਰਾਉਂਦੇ ਸੀ। ਸੋ ਮੈਂ ਲੋਕਾਂ ਤੋਂ ਇਸ ਗੱਲ ਦੀ ਮਾਫੀ ਚਾਹੁੰਦਾ ਕਿ ਸ਼ਹਿਰ ਦੀ ਡਿਵੈਲਪਮੈਂਟ ਲਈ ਚਾਹੇ ਇਹ ਆਪਸ 'ਚ ਲੜਾਈ ਲੜੀ ਜਾਂਦੇ ਆ, ਲੇਕਿਨ ਉਹਦਾ ਖਮਿਆਜਾ ਸ਼ਹਿਰ ਵਾਸੀ ਭੁਗਤ ਰਹੇ ਆ। ਸਾਨੂੰ ਸ਼ਰਮ ਜ਼ਰੂਰ ਆਉਂਦੀ ਆ ਭਾਟੀਆ ਸਾਹਿਬ, ਲੇਕਿਨ ਇਸ ਗੱਲੋਂ ਆਉਂਦੀ ਆ ਕਿ ਅਸੀਂ ਉਸ ਹਾਊਸ ਦੇ ਮੈਂਬਰ ਆ ਜਿਹਦੇ ਵਿੱਚ ਤੁਹਾਡੇ ਵਰਗੇ ਨਲਾਇਕ ਕੌਂਸਲਰ ਬਣ ਕੇ ਗਏ ਆ।
ਸੋ ਬੀਬੀ ਜੀ, ਖਾਲਸਾ ਪਰਿਵਾਰ ਹਮੇਸ਼ਾ ਇਸ ਗੱਲ ਲਈ ਦ੍ਰਿੜ ਆ, ਸ਼ਹਿਰ ਦੀ ਤਰੱਕੀ ਦੇ ਲਈ ਕਿਸੇ ਹੱਦ ਤੱਕ ਵੀ ਜਾਣਾ ਪਵੇ, ਚਾਹੇ ਤੁਸੀਂ ਨੋਟਿਸ ਦਿੱਤਾ, ਜੋ ਮਰਜ਼ੀ ਹੋਰ ਤੁਸੀਂ ਕਰ ਲਿਓ। ਸਾਡਾ ਗੁਨਾਹ ਸਿਰਫ ਇੰਨਾ ਹੀ ਆ ਕਿ ਅਸੀਂ ਉਹ ਸੜਕਾਂ ਪਾਸ ਕੀਤੀਆਂ ਜਿਹਦੇ 'ਚ ਤੁਸੀਂ ਚੁਹੱਤਰ ਸਾਲ ਦੀ ਇੱਕ ਲੇਡੀਜ਼ ਨੂੰ ਨੋਟਿਸ ਦਿੰਦੇ ਹਾਈ ਕੋਰਟ ਦਾ। ਡਾਕਟਰ ਕਮਲ ਜੀ ਨੂੰ ਇਸ ਕਰਕੇ ਨੋਟਿਸ ਦਿੱਤਾ ਕਿ ਉਹਨਾਂ ਨੇ ਕਿਸੇ ਨੂੰ ਤਰਸ ਦੇ ਆਧਾਰ ਤੇ ਨੌਕਰੀ ਤੇ ਰਖਾਤਾ ਔਰ ਮੁਲਾਜ਼ਮਾਂ ਦੇ ਮਤੇ ਰੱਦ ਕਰਾਤੇ। ਤੇ ਅੱਜ ਜੇ ਆ ਕੂੜੇ ਦੇ ਅੰਬਾਰ ਲੱਗੇ ਆ, ਜੇ ਤੁਸੀਂ ਕਹਿੰਦੇ ਆ ਜੀ ਅਸੀਂ ਤਾਂ ਰੋਕੇ ਨਹੀਂ, ਜਦੋਂ ਯਾਰ ਉਹ ਮੀਟਿੰਗਾਂ ਦੇ ਵਿੱਚ ਜਿਹੜੇ ਏਜੰਡੇ ਉਹ ਮੁਲਾਜ਼ਮਾਂ ਦੇ ਜਿਹੜੇ ਵਾਧੇ ਆ ਸਾਲ ਦਾ ਜਾਂ ਮੁਲਾਜ਼ਮਾਂ ਦੇ ਵਾਧੇ ਆ, ਉਹੀ ਰੋਕੇ ਆ ਤੁਸੀਂ, ਹੋਰ ਕੀ ਰੋਕਿਆ? ਤੇ ਅੱਜ ਤੁਸੀਂ ਗੁੰਮਰਾਹ ਕਰ ਰਹੇ ਹੋ। ਸੋ ਇਸ ਕਰਕੇ ਅਸੀਂ ਅੱਜ ਬੈਠੇ ਹਾਂ ਗੁਰਮੁਖ ਨਾਰਥ ਜੀ, ਯੂਥ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਰਮਨ ਥਿਆੜਾ ਜੀ, ਬੀਬੀ ਜਿੰਦਰਜੀਤ ਕੌਰ ਜੀ, ਅਸੀਂ ਸ਼ਹਿਰ ਵਾਸੀਆਂ ਨੂੰ ਦੱਸਦੇ ਹਾਂ ਕਿ ਅਸੀਂ ਉਹਨਾਂ ਦੇ ਨਾਲ ਆ, ਨਾ ਅਸੀਂ ਇਹੋ ਜਿਹੀਆਂ ਗਿੱਦੜ ਭੰਬੀਆਂ ਤੋਂ ਡਰਦੇ ਹਾਂ। ਨੋਟਿਸ ਛੱਡ ਕੇ ਜੋ ਮਰਜ਼ੀ ਕਰਦੇ ਹੋ, ਅਸੀਂ ਭੁਗਤਣ ਨੂੰ ਤਿਆਰ ਹਾਂ ਸ਼ਹਿਰ ਦੀ ਖਾਤਰ, ਕਿਉਂਕਿ ਸ਼ਹਿਰ ਨੇ ਜੋ ਮਾਣ ਤਾਣ ਸਾਨੂੰ ਦਿੱਤਾ ਆ, ਖਾਲਸਾ ਪਰਿਵਾਰ ਸਦਾ ਉਹਦਾ ਰਿਣੀ ਆ। ਸੋ ਕਿਸੇ ਦੇ ਵੱਧ ਘੱਟ ਕਿਸੇ ਦੀ ਸ਼ਾਨ ਦੇ ਖਿਲਾਫ ਗੱਲ ਕਹੇ ਹੋਵੇਗੀ ਤਾਂ ਮੈਂ ਮਾਫੀ ਚਾਹਾਂਗਾ, ਕਿਉਂਕਿ ਮੈਂ ਇਹਨਾਂ ਵਰਗਾ ਹੋਸ਼ਾ ਨਹੀਂ ਹੈਗਾ ਜਿਸ ਤਰ੍ਹਾਂ ਦੀ ਇਹਨਾਂ ਨੇ ਅਲਫਾਜ਼ ਵਰਤੇ ਆ। ਸੋ ਸਾਡੇ ਲਈ ਤਾਂ ਸਾਰੇ ਸਤਿਕਾਰਯੋਗ ਆ, ਲੇਕਿਨ ਉਹ ਸਤਿਕਾਰ ਨੂੰ ਬਰਕਰਾਰ ਰੱਖਦੇ ਆ, ਸਿਆਣਪ ਵੀ ਵਰਤੋ। ਸ਼ਹਿਰ ਦੀ ਤਰੱਕੀ ਇੱਕ ਸਾਲ ਰਹਿ ਗਿਆ ਤੇ ਲੋਕਾਂ ਨੇ ਤੁਹਾਡੇ ਕੋਲ ਚੌਂਕਾਂ 'ਚ ਖੜੇ ਖੜ ਕੇ ਜਵਾਬ ਪੁੱਛਣਾ। ਸਰਦਾਰ ਅੰਗਦ ਸਿੰਘ ਜੀ ਸੈਣੀ, ਜਿਹੜੇ ਤੁਹਾਡੇ ਦੋ ਭਗੌੜੇ ਹੋ ਗਏ ਆ ਕੌਂਸਲਰ, ਉਹਨਾਂ ਨੂੰ ਸੱਦੋ ਤੇ ਉਹ ਲੋਕਾਂ ਦੀ ਸੇਵਾ ਕਰਨ। ਤੋ ਇੰਨਾ ਹੀ ਕਹਿੰਦਾ ਹੋਇਆ ਖਿਮਾ ਦਾ ਜਾਚਕ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਇੱਕ ਦੱਸਿਓ, ਜਿਹੜਾ ਤੁਸੀਂ ਕਿਹਾ ਕਿ ਪੰਦਰਾਂ ਕੁ ਦਿਨਾਂ ਬਾਅਦ ਅਸੀਂ ਉਸ ਸੜਕ ਦਾ ਟੁੱਟੀ ਦਾ ਕਰਤਾ ਸੀ, ਫੇਰ ਉਹ ਪੇਮੈਂਟਾਂ ਉਸ ਟੁੱਟਣ ਦੇ ਬਾਅਦ ਹੋਈਆਂ?
ਉਹ ਤੋਂ ਬਾਅਦ ਜੀ।
ਫਿਰ ਉਹ ਪੇਮੈਂਟਾਂ ਇਕੱਲੇ ਪ੍ਰਧਾਨ ਦੇ ਹੈ- ਹੈਗਾ ਜਾਂ ਬਾਕੀ ਕੌਂਸਲ ਵੀ ਉਹਦੇ ਚ ਆ?
ਨਹੀਂ ਜੀ, ਉਹ ਪ੍ਰਧਾਨ ਈਓ ਉੱਥੇ ਦੇ ਮੌਕੇ ਦੀ ਸਰਕਾਰ ਜਿਹੜੀ ਹੁੰਦੀ ਹੈ ਜੀ, ਉਹਨਾਂ ਨੇ ਕੀਤੀਆਂ ਚੋਰ ਦਰਵਾਜ਼ੇ ਰਾਹੀਂ ਉਹ ਅਦਾਇਗੀ ਕੀਤੀ ਗਈ।
ਉਹ ਕਰ ਸਕਦੀ ਪੇਮੈਂਟ। ਠੀਕ।
ਖਾਲਸਾ ਜੀ, ਸੜਕ ਟੁੱਟਣ ਦਾ ਕਾਰਨ ਕੀ ਮੰਨਦੇ ਹੋ?
ਦੇਖੋ, ਉਹਦੇ ਜਿਹੜਾ ਘਟੀਆ ਮਟੀਰੀਅਲ ਪਿਆ ਜਾਂ ਸੜਕ, ਦੇਖੋ ਮੈਨੂੰ ਯਾਦ ਆ ਕਿ ਦੋ ਹਜ਼ਾਰ ਨੌ ਦੇ ਵਿੱਚ ਸਵਰਗਵਾਸੀ ਸਰਦਾਰ ਜਤਿੰਦਰ ਸਿੰਘ ਕ੍ਰਿਆ ਦੇ ਟਾਈਮ ਉਹ ਸੜਕ ਬਣੀ ਸੀ ਔਰ ਦਸ ਸਾਲ ਉਹ ਸੜਕ ਹਿੱਲੀ ਨਹੀਂ, ਤੇ ਇੱਥੇ ਦਸ ਦਿਨ ਬਾਅਦ ਸੜਕ ਟੁੱਟ ਗਈ।
ਜੀ।
ਤੇ ਉਹਦੀ ਜਵਾਬ ਤਲਬੀ ਦਾ ਜਿਹੜੀ ਉਹਦੇ ਦੀ ਹਾਕਮ ਸਰਕਾਰ ਸੀ, ਸਰਦਾਰ ਅੰਗਦ ਸਿੰਘ ਸੈਣੀ ਐਮਐਲਏ ਸੀਗੇ, ਉਹਨਾਂ ਦੇ ਪ੍ਰਧਾਨ ਸਚਿਨ ਸੀਗੇ, ਉਹਨਾਂ ਦੀ ਜਵਾਬ ਤਲਬੀ ਅਸੀਂ ਤਾਂ ਆਪੋਜੀਸ਼ਨ 'ਚ ਉਦਣ ਵੀ ਆਵਾਜ਼ ਉਠਾਈ ਸੀ, ਸਾਡੀ ਆਵਾਜ਼ ਨੂੰ ਤਾਂ ਦਬਾ ਕੇ ਚੋਰ ਦਰਵਾਜ਼ੇ ਰਾਹੀਂ ਅਦਾਇਗੀਆਂ ਕਰ ਦਿੱਤੀਆਂ ਗਈਆਂ। ਤੇ ਅੱਜ ਕਹਿ ਰਹੇ ਆ ਜੀ ਸਾਰੇ ਦੇਖੋ ਘਪਲੇ ਹੋ ਰਹੇ ਆ। ਮੀਟਿੰਗਾਂ ਨੂੰ ਘਪਲੇ ਨਹੀਂ ਕਹਿ ਸਕਦੇ, ਹਾਊਸ ਦੇ ਅੰਦਰ ਅੱਗਾਂ ਵੀ ਮੀਟਿੰਗਾਂ ਹੋਣੀਆਂ। ਕਿਸੇ ਅਨਪੜ੍ਹ ਬੰਦੇ ਨੂੰ ਪੁੱਛ ਲਓ ਵੀ ਏਜੰਡਿਆਂ ਦੇ ਵਿੱਚ ਕਿਆ ਘਪਲੇ ਹੁੰਦੇ ਆ? ਉਹਦੇ ਅੰਦਰ ਮੁਲਾਜ਼ਮਾਂ ਦੀਆਂ ਪੱਖਾਂ, ਸ਼ਹਿਰ ਦੇ ਡਿਵੈਲਪਮੈਂਟ ਦੇ ਕੰਮ ਰੱਖੇ ਜਾਂਦੇ ਆ, ਇਹਨਾਂ ਨੂੰ ਤੁਸੀਂ ਘਪਲੇ ਕਹਿੰਦੇ ਹੋ? ਫੇਰ ਇਹਦਾ ਮਤਲਬ ਨਗਰ ਕੌਂਸਲ 'ਚ ਮੀਟਿੰਗਾਂ ਕਰਨ ਦੀ ਲੋੜ ਹੀ ਨਹੀਂ।
ਉਸ ਸੜਕ ਤੇ ਕਿੰਨੀ ਅਦਾਇਗੀ ਕੀਤੀ ਗਈ ਸੀ ਜੀ ਉਸ ਸੜਕ ਲਈ, ਰੇਲਵੇ ਰੋਡ ਲਈ?
ਕਾਹਦੀ ਸਰ? ਉਹਦੀ ਮੈਨੂੰ ਹੁਣ ਐਗਜ਼ੈਕਟ ਫਿਗਰ ਤਾਂ ਨਹੀਂ ਯਾਦ, ਉਹ ਪੰਜਾਹ ਲੱਖ ਤੋਂ ਉੱਪਰ ਆ ਮੇਰੇ ਹਿਸਾਬ ਨਾਲ, ਛਿਹੱਤਰ ਲੱਖ ਨੀਅਰ ਅਬਾਊਟ।
ਤੇ ਵਾਪਸ ਕਿੰਨਾ ਆ ਗਿਆ?
ਵਾਪਸ ਉਹਦੇ ਚੋਂ ਸੋਲਾਂ ਲੱਖ ਸਮਥਿੰਗ, ਸਾਢੇ ਸੋਲਾਂ ਲੱਖ ਰੁਪਇਆ ਵਾਪਸ ਆਇਆ ਸੀ।
ਇੱਕ ਇਹ ਜਿਹੜਾ ਨੋਟਿਸ ਆਇਆ ਤੁਹਾਨੂੰ, ਇਹਦਾ ਤੁਸੀਂ ਕੋਈ ਲੀਗਲ ਐਕਸ਼ਨ ਜਾਂ ਜਵਾਬ ਦਾ ਦਿੱਤਾ ਹਾਲੇ ਕਰੇ?
ਦੇਖੋ, ਅਸੀਂ ਕੋਈ ਜਵਾਬ ਨਹੀਂ ਦਿੱਤਾ, ਸਾਨੂੰ ਜਿੱਥੇ ਮਰਜ਼ੀ ਲੈ ਜਾਣ, ਸ਼ਹਿਰ ਦੀ ਤਰੱਕੀ ਦੇ ਲਈ ਸਾਡਾ ਪਰਿਵਾਰ ਹਮੇਸ਼ਾ ਅੱਗੇ ਆ।
ਅੱਛਾ।
ਜੇ ਅਸੀਂ ਮੀਟਿੰਗ ਕੀਤੀ ਆ, ਅਸੀਂ ਗਾਂਹ ਵੀ ਕਰਨ ਨੂੰ ਤਿਆਰ ਆ। ਜੇ ਇੱਥੇ ਸ਼ਹਿਰ ਦੀ ਤਰੱਕੀ ਦੀ ਗੱਲ ਆਊਗੀ, ਨਾ ਡਰੇ ਆ ਨਾ ਡਰਦੇ ਆ।
ਅੱਛਾ ਖਾਲਸਾ ਜੀ, ਤੁਸੀਂ ਕਹਿੰਦੇ ਆ ਕਿ ਘਟੀਆ ਮਟੀਰੀਅਲ, ਤੁਹਾਡੇ ਕਹਿਣ ਮੁਤਾਬਕ ਸੋਲਾਂ ਲੱਖ ਦੀ ਅਦਾਇਗੀ ਵੱਧ ਹੋ ਗਈ, ਕੀ ਫਿਰ ਇਹ ਚੋਰ ਬਾਜ਼ਾਰੀ ਨਹੀਂ ਹੈ?
ਤੁਸੀਂ ਨਹੀਂ, ਚੋਰ ਬਜ਼ਾਰੀ ਉਹ ਸੋਲਾਂ ਲੱਖ ਤਾਂ ਹੀ ਵਾਪਸ ਆਇਆ ਨਾ ਜਦੋਂ ਰੌਲਾ ਪਿਆ, ਸੜਕ ਟੁੱਟ ਗਈ।
ਤੇ ਉਹਨਾਂ ਨੂੰ ਸਜ਼ਾ ਕਿਉਂ ਨਹੀਂ ਮਿਲ ਰਹੀ, ਸਵਾਲ ਇਹ ਵੀ ਹੈ।
ਸਜ਼ਾ ਦੇਖੋ, ਸਾਡੇ ਵਿਧਾਇਕ ਸਾਹਿਬ ਨੇ ਆ ਜਿਹੜਾ ਸੈਸ਼ਨ ਚੱਲਿਆ ਵਿਧਾਨ ਸਭਾ ਦਾ, ਉਹਦੇ ਵਿੱਚ ਫਿਰ ਕੁਐਸਚਨ ਲਾਇਆ। ਡਾਕਟਰ ਨਛੱਤਰਪਾਲ ਹੋਣਾ ਨੇ ਇਸ ਸੜਕ ਨੂੰ ਲੈ ਕੇ ਦੁਬਾਰਾ ਵਿਧਾਨ ਸਭਾ ਦੇ ਵਿੱਚ ਇੱਕ ਕੁਐਸਚਨ ਰੱਖਿਆ। ਪਹਿਲਾਂ ਵੀ ਉਹਨਾਂ ਨੇ ਰੱਖਿਆ ਸੀਗਾ, ਉਹ ਦੁਬਾਰਾ ਵੀ ਰੱਖਿਆ ਉਹਨਾਂ ਨੇ ਕਿ ਸੜਕ ਦੇ ਜਿਹੜੇ ਦੋਸ਼ੀ ਆ ਜਾਂ ਜਿਹੜੇ ਉਸ ਟਾਈਮ ਦੇ ਹਾਕਮ ਆ, ਜਿਨ੍ਹਾਂ ਦੀ ਮਿਲ ਭੁਗਤਣਾ ਹੋਈ ਆ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ।
ਖਾਲਸਾ ਜੀ, ਇੱਕ ਤੁਸੀਂ ਕਹਿ ਰਹੇ ਹੋ ਵੀ ਕਾਂਗਰਸ ਦੇ ਟਾਈਮ 'ਚ ਸੀਨੀਅਰ ਵਾਈਸ ਪ੍ਰਧਾਨ ਔਰ ਵਾਈਸ ਪ੍ਰਧਾਨ ਦੀ ਚੋਣ ਇੱਕੋ ਵਾਰੀ ਹੋਈ, ਦੁਬਾਰਾ ਨਹੀਂ ਹੋਈ। ਉਦੋਂ ਸ਼ਾਇਦ ਜ਼ਰੂਰਤ ਨਹੀਂ ਸੀਗੀ, ਲੇਕਿਨ ਹੁਣ ਇਸ ਵੇਲੇ ਹਾਈ ਕੋਰਟ ਨੇ ਵੀ ਕਿਹਾ ਇਸ ਵੇਲੇ ਜ਼ਰੂਰਤ ਹੈਗੀ ਹੈ। ਇਹਦੇ ਲਈ ਜ਼ਿੰਮੇਵਾਰ ਕਾਂਗਰਸ ਹੈ ਜਾਂ ਫਿਰ ਸੱਤਾ ਪੱਖ ਹੈ?
ਨਹੀਂ ਨਹੀਂ ਨਹੀਂ, ਦੇਖੋ ਇਹਦੇ ਲਈ ਸੱਤਾਧਾਰੀ ਜ਼ਿੰਮੇਵਾਰ ਆ, ਇਲੈਕਸ਼ਨ ਹੋਣਾ ਚਾਹੀਦਾ। ਮੈਂ ਪਹਿਲਾਂ ਤੁਸੀਂ ਧਿਆਨ ਨਾਲ ਨਹੀਂ ਗੱਲ ਸੁਣੀ, ਮੈਂ ਤਾਂ ਕਿਹਾ ਇਲੈਕਸ਼ਨ ਹੋਣਾ ਚਾਹੀਦਾ। ਉਸ ਟਾਈਮ ਸਰਦਾਰ ਅੰਗਦ ਸਿੰਘ ਸੱਤਾਧਾਰੀ ਸੀਗੇ, ਉਹਨਾਂ ਨੇ ਨਹੀਂ ਹੋਣ ਦਿੱਤੀ, ਤੇ ਅੱਜ ਅੱਜ ਦੇ ਹਾਕਮ ਸੱਤਾਧਾਰੀ ਆ, ਅੱਜ ਉਹ ਪਤਾ ਨਹੀਂ ਕਿਉਂ ਨਹੀਂ ਹੋਣ ਦਿੰਦੇ। ਅਸੀਂ ਤਾਂ ਮੰਗ ਕਰਦੇ ਆ ਪੰਜਾਬ ਸਰਕਾਰ ਤੋਂ, ਇਹ ਇਲੈਕਸ਼ਨ ਹੋਣਾ ਚਾਹੀਦਾ, ਜਿਹੜਾ ਮਰਜ਼ੀ ਬਣੇ, ਸਾਡੇ ਵੱਲੋਂ ਕਾਂਗਰਸ ਦਾ ਵੀ ਬਣ ਜਾਵੇ, ਸਾਨੂੰ ਤਾਂ ਤਾਂ ਵੀ ਕੋਈ ਇਤਰਾਜ਼ ਨਹੀਂ। ਉਸ ਕੁਰਸੀ ਤੇ ਮੈਂ ਇਹ ਕਹਿੰਦਾ ਵੀ ਕੋਈ ਬੰਦਾ ਬੈਠਣਾ ਚਾਹੀਦਾ ਸੀ। ਜਿਸ ਦਿਨ ਸਚਿਨ ਦੀਵਾਨ ਨੂੰ ਪ੍ਰਧਾਨਗੀ ਤੋਂ ਟਰਮੀਨੇਟ ਕੀਤਾ ਸੀ, ਐਮਸੀ ਤੋਂ ਤਾਂ ਨਹੀਂ ਕੀਤਾ ਸੀ, ਕਾਂਗਰਸ ਕੋਲ ਬਹੁਮਤ ਸੀਗਾ, ਉਹ ਸਚਿਨ ਦੀ ਜਗ੍ਹਾ ਹੋਰ ਕਿਸੇ ਨੂੰ ਪ੍ਰਧਾਨ ਬਣਾ ਦਿੰਦੇ।
ਇੱਕ ਹੋਰ ਇਹ ਜਿਹੜਾ
ਕਾਂਗਰਸ ਦਾ ਪ੍ਰਧਾਨ ਬਰਖਾਸਤ ਹੋਇਆ ਨੂੰ ਸਾਲ ਸਵਾ ਸਾਲ ਹੀ ਹੋਇਆ। ਉਸ ਤੋਂ ਪਹਿਲੇ ਜਿਹੜੀ ਆ ਸੱਤਾ ਕਿਉਂਕਿ ਆਮ ਆਦਮੀ ਪਾਰਟੀ ਕੋਲ ਹੀ ਸੀਗੀ, ਉਹਦੇ 'ਚ ਜਿਹੜੀ ਸੜਕ ਰੇਲਵੇ ਰੋਡ ਜਾਂ ਹੋਰ ਸੜਕਾਂ ਨਹੀਂ ਬਣੀਆਂ ਹੈਗੀਆਂ, ਉਹਦੇ ਉੱਤੇ ਕਦੀ ਤੁਸੀਂ ਮੁੱਦਾ ਉਠਾਇਆ ਵਾਲਾ?
ਮੈਂ ਉਹੀ ਬੇਨਤੀ ਕਰ ਰਿਹਾ ਵੀ ਉਹ ਮੁੱਦਾ ਚੱਕਿਆ ਸੀਗਾ ਜੀ, ਜਦੋਂ ਸੜਕ ਟੁੱਟ ਗਈ, ਜਦੋਂ ਬਣੀ ਆ, ਉਸ ਤੋਂ ਬਾਅਦ ਇੱਕ ਪ੍ਰੋਸੈਸ ਹੁੰਦਾ, ਪੰਜ ਸਾਲ ਉਹ ਸੜਕ ਨਹੀਂ ਬਣ ਸਕਦੀ ਜਦ ਤੱਕ ਸਰਕਾਰ ਦੀ ਮਨਜ਼ੂਰੀ ਨਹੀਂ ਮਿਲਦੀ। ਜਦੋਂ ਪਾਸ ਕੀਤੀ ਗਈ ਸੀ, ਆ ਤੁਸੀਂ ਪੜ੍ਹ ਸਕਦੇ ਆ, ਸਰਕਾਰ ਨੇ ਉਹਦੀ ਸੈਂਕਸ਼ਨ ਦਿੱਤੀ, ਮਨਜ਼ੂਰੀ ਦਿੱਤੀ, ਇੱਕ ਪ੍ਰੋਸੈਸ ਆ, ਉਹ ਪ੍ਰੋਸੈਸ ਨੂੰ ਫੋਲੋ ਕਰਕੇ ਫੇਰ ਹੀ ਪਾਸ ਕਰ ਸਕਦੇ ਸੀਗੇ ਉਹ ਸੜਕ ਨੂੰ। ਪੰਜ ਸਾਲ ਤਾਂ ਜਿਨ੍ਹਾਂ ਦੇ ਕਰਕੇ ਟੁੱਟੀ ਆ, ਉਹ ਬੰਦੇ ਤਾਂ ਅੱਜ ਮਗਰਮੱਛ ਦੇ ਅਤਰੂ ਪਾ ਕੇ ਕਹਿੰਦੇ ਜੀ ਅਸੀਂ ਰੇਲਵਾ ਰੋਡ ਤਾਂ ਇਹਨਾਂ ਦੀ ਜ਼ਿੰਮੇਵਾਰੀ ਆ।
ਪਰ ਉਹ ਆਪ ਡਿਮਾਂਡ ਕਰਦੇ ਆ ਵੀ ਜੇ ਅਸੀਂ ਦੋਸ਼ੀ ਹੈਗੇ, ਸਾਨੂੰ ਸਜ਼ਾਵਾਂ ਕਿਉਂ ਨਹੀਂ ਮਿਲੀਆਂ?
ਨਹੀਂ ਦੋਸ਼ੀ
ਕਿਉਂਕਿ ਵਿਜੀਲੈਂਸ ਦੀ ਜਿਹੜੀ ਆ ਇਨਕੁਆਇਰੀ ਵੀ ਹੋਈ ਆ, ਉਹਦੇ ਬਾਵਜੂਦ ਵੀ ਸੱਤਾ ਪੱਖ ਜਿਹੜੀ ਆ ਉਹਦੇ ਉੱਤੇ ਕੁਝ ਵੀ ਉਹਨੂੰ ਕਨਕਲੂਡ ਕਰੀ ਨਹੀਂ ਪਾਈ ਹਲੇ।
ਨਹੀਂ ਨਹੀਂ ਜੇ ਤ੍ਰਿਪਾਠੀ ਸਾਹਿਬ ਉਹਦੇ ਅੰਦਰ ਸੋਲਾਂ ਜਾਂ ਸਾਢੇ ਸੋਲਾਂ ਲੱਖ ਰੁਪਇਆ ਮੁੜਿਆ, ਉਹ ਤਾਂ ਹੀ ਮੁੜਿਆ ਨਾ, ਨਹੀਂ ਤਾਂ ਇਹਨਾਂ ਨੇ ਤਾਂ ਅੰਦਰਲੇ ਦਰਵਾਜ਼ੇ ਦੇ ਦਿੱਤਾ ਸੀਗਾ। ਉਹਦੇ ਅੰਦਰ ਪੱਥਰ ਘੱਟ ਪਾਇਆ ਗਿਆ ਸੀਗਾ, ਸਾਬਤ ਜ਼ਿਆਦਾ ਕਰਕੇ ਵੱਧ ਅਦਾਇਗੀ ਦਿੱਤੀ ਗਈ ਸੀਗੀ। ਉਹ ਉਸ ਇਨਕੁਆਰੀ ਤੋਂ ਬਾਅਦ ਹੀ ਵਾਪਸ ਆਇਆ ਨਾ, ਪਹਿਲਾਂ ਤਾਂ ਨਹੀਂ ਆਇਆ ਨਾ। ਜਿਹੜੇ ਸਜ਼ਾਵਾਂ ਦੀ ਗੱਲ ਕਰ ਰਿਹਾ, ਮੈਂ ਪਹਿਲ ਫੇਰ ਦੱਸਦਾ ਕਿ ਸਜ਼ਾਵਾਂ ਮਿਲਣੀਆਂ ਚਾਹੀਦੀਆਂ। ਵਿਧਾਇਕ ਸਾਹਿਬ ਨੇ ਦੁਬਾਰਾ ਆ ਜਿਹੜਾ ਹੁਣ ਸੈਸ਼ਨ ਹੋਇਆ ਉਹਦੇ ਅੰਦਰ ਵੀ ਇਹ ਕੁਐਸਚਨ ਲਾਇਆ ਵੀ ਇਹ ਜਿਹੜੀ ਰੇਲਵਾ ਰੋਡ ਟੁੱਟੀ ਆ, ਇਹਦੀ ਜਿਹੜੀ ਜਾਂਚ ਆ, ਉਹ ਦੋਸ਼ੀਆਂ ਨੂੰ ਜਿਹੜੀ ਸਜ਼ਾਵਾਂ।
ਡਾਕਟਰ ਨਛੱਤਰਪਾਲ ਦੀ ਗੱਲ ਕਰ ਰਹੇ ਹੋ ਤੁਸੀਂ?
ਡਾਕਟਰ ਨਛੱਤਰਪਾਲ ਜੀ ਨੇ।
ਇੱਕ
ਅੱਛਾ, ਤੁਸੀਂ ਤੁਸੀਂ ਉਹਨੇ ਗੱਲ ਕਹੀ, ਤੁਸੀਂ ਕਿਹਾ ਕਿ ਮਿੱਟੀ ਤੇ ਪਹਿਲਾਂ ਕਾਂਗਰਸੀਆਂ ਨੇ ਸਾਈਨ ਕੀਤੇ ਆ, ਉਹ ਗੱਲ ਨੂੰ ਥੋੜਾ ਐਲੈਬੋਰੇਟ ਕਰੋ।
ਜੀ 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 ਦੇਖੋ, ਜਿਸ ਦਿਨ ਅੱਗ ਲੱਗੀ, ਜਿਹੜੇ ਉੱਥੇ ਦੇ ਪਾਰਸ਼ਦ ਸੀਗੇ, ਡੰਪ ਤੇ ਅੱਗ ਲੱਗੀ ਉਸ ਟਾਈਮ ਤੇ ਜਿਹੜੇ ਕਾਂਗਰਸ ਦੇ ਪਾਰਸ਼ਦ ਸੀਗੇ, ਚਾਹੇ ਪਿਰਥੀ ਚੰਦ ਜੀ, ਚਾਹੇ ਆਪਣੇ ਚੇਤਨ ਰਤਨ ਜੀ, ਸੀਸ ਕੌਰ ਬੀਕਾ ਜੀ, ਜਿਨ੍ਹਾਂ ਦੇ ਏਰੀਆ ਦੇ ਵਿੱਚ ਅੱਗ ਲੱਗੀ ਸੀ, ਉਹਨਾਂ ਨੇ ਸਾਈਨ ਕਰਕੇ ਭੇਜਿਆ ਸੀ।
ਦੱਸ ਦਿਓ ਅੱਗ ਲੱਗੀ ਕਿੱਥੇ, ਅੱਗ ਲੱਗੀ ਕਿੱਥੇ ਦੱਸ ਦਿਓ।
ਕਿਸੇ ਐਮਸੀ ਨੂੰ ਇਗਨੋਰ ਤਾਂ ਨਹੀਂ ਕਰ ਸਕਦੇ, ਉੱਥੇ ਮਿੱਟੀ ਪਾਉਣ ਦੀ ਜ਼ਰੂਰਤ ਹੈ, ਅਸੀਂ ਸਾਈਨ ਕਰ ਦਿੱਤੇ। ਤੇ ਪਹਿਲਾਂ ਤਾਂ ਉਹ ਇਹ ਸਾਬਤ ਕਰਨ ਵੀ ਉਹਨਾਂ ਦੇ ਐਮਸੀ ਨੇ ਤਾਂ ਸਾਈਨ ਕੀਤੇ ਆ, ਮਿੱਟੀ ਵੱਧ ਘੱਟ ਪੈ ਗਈ, ਅਸੀਂ ਇਸ ਇਸ਼ੂ ਤੇ ਨਹੀਂ ਜਾਂਦੇ। ਅਸੀਂ ਤਾਂ ਕਿਹਾ ਉਹਦੀ ਜਾਂਚ ਕਰਾ ਹੋਣੀ ਚਾਹੀਦੀ ਆ। ਅਸੀਂ ਕਿਤੇ ਨਹੀਂ ਕਿਹਾ ਅੱਜ ਤਾਈਂ ਵੀ ਇਹਦੀ ਜਾਂਚ ਨਹੀਂ ਹੋਣੀ ਚਾਹੀਦੀ। ਜਿਹੜਾ ਉਹ ਆਪਾਂ ਨੂੰ ਗੁੰਮਰਾਹ ਕਰ ਰਹੇ ਆ, ਉਹਦੀ ਜਾਂਚ, ਦੇਖੋ ਮੇਰੀ ਗੱਲ ਸੁਣੋ, ਜੇ ਕੋਈ ਘਪਲਾ ਹੋਇਆ ਜਾਂਚ ਆਪ ਥੋੜ੍ਹਾ ਅਸੀਂ ਕਰਨੀ ਆ, ਜਾਂਚ ਏਜੰਸੀਆਂ ਕਰਦੀਆਂ ਅੱਜ ਤਾਈਂ, ਤੇ ਉਹਦੀ ਵਿਜੀਲੈਂਸ ਤੋਂ ਜਾਂਚ ਕਰਵਾ ਲੈਣ। ਅਸੀਂ ਤਾਂ ਕਿਹਾ ਸੀਗਾ, ਅਸੀਂ ਜੇ ਦਿਨ ਇੱਕ ਦਿਨ ਪਹਿਲਾਂ ਇਹਨਾਂ ਨੇ ਕਿਹਾ ਵੀ ਜਿਹੜੇ ਬਾਕੀ ਕੌਂਸਲਰ ਆ ਉਹ ਸਾਡੇ ਨਾਲ ਆਉਣ, ਅਸੀਂ ਜਾ ਕੇ ਨਾਲ ਬੈਠੇ, ਅਸੀਂ ਕਿ ਤੁਹਾਡੀ ਹਮਾਇਤ ਕਰਦੇ ਹਾਂ, ਅਸੀਂ ਜੇ ਏਜੰਸੀ ਤੋਂ ਜਾਂਚ ਕਰਾਉਣੀ ਸਾਡੇ ਤੋਂ ਕੋਰੇ ਤੇ ਸਾਈਨ ਕਰਾ ਲਓ।
ਇਹ ਖਾਲਸਾ ਜੀ ਦੱਸਿਓ ਕਿ ਜਿਹੜੇ ਦੋ ਬੰਦੇ ਤੁਸੀਂ ਕਹਿੰਦੇ ਬਾਹਰ ਚਲ ਗਏ ਉਹਨਾਂ ਕੌਂਸਲਰ ਨਾਲ, ਉਹਨੇ ਤਨਖਾਹਾਂ ਜਾ ਰਹੀਆਂ ਇਸ ਵੇਲੇ ਵੀ ਨਾ, ਤਾਂ ਉਹ ਫਿਰ ਕੀ ਰੋਲ 'ਚ ਜਾ ਰਹੀਆਂ ਤੇ ਕੌਣ ਦੇ ਰਿਹਾ ਉਹਨਾਂ ਨੂੰ ਤਨਖਾਹ?
ਜੀ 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 ਦੇਖੋ, ਨਗਰ ਕੌਂਸਲ ਦੇ ਰਹੀ ਆ, ਕਿਉਂਕਿ ਹਾਲੇ ਤੱਕ ਉਹਨਾਂ ਤੇ ਕਾਰਵਾਈ ਨਹੀਂ ਹੋਈ ਕੋਈ। ਜਦ ਕਿ ਚਾਹੀਦਾ ਸੀਗਾ ਨਿਯਮ ਮੁਤਾਬਕ ਉਹਨਾਂ ਨੂੰ ਜਾਂ ਅਸਤੀਫਾ ਦਿੰਦੇ ਜਾਂ ਉਹਨਾਂ ਨੂੰ। ਹੁਣ ਜਦੋਂ ਇਹ ਅਸੀਂ ਮੁੱਦਾ ਚੱਕਿਆ ਉਸ ਤੋਂ ਬਾਅਦ ਇਹ ਕਾਗਜ਼ੀ ਕਾਰਵਾਈ ਸ਼ੁਰੂ ਹੋਈ ਆ। ਪਹਿਲਾਂ ਤਾਂ ਅੰਦਰ ਖਾਤੇ ਚੱਲ ਰਿਹਾ ਸੀ ਵੀ ਉਹ ਤਨਖਾਹ ਲਈ ਜਾ ਰਹੇ ਸੀਗੇ।
ਉਹ ਵੀ ਤਾਂ ਹੁਣ ਸੱਤਾਧਾਰੀ ਸੱਤਾਧਾਰੀ ਪਾਰਟੀ ਦਾ ਹੱਕ ਆ ਜਦ ਈਓ ਜੋ ਵੀ ਆ।
ਨਹੀਂ ਨਹੀਂ ਬਿਲਕੁਲ, ਮੈਂ ਜਿਹੜੀ ਗੱਲ ਕਰਦਾ ਜੀ, ਜਿਸ ਟਾਈਮ ਸਾਡੇ ਧਿਆਨ ਚ ਆਇਆ ਆ, ਸਾਡੇ ਗੁਰਮੁਖ ਨੌਰਥ ਜੀ ਬੈਠੇ ਆ, ਅਸੀਂ ਇਹ ਸਵਾਲ ਹਾਊਸ ਦੇ ਅੰਦਰ ਚੱਕਿਆ ਸੀ ਵੀ ਇੱਕ ਐਮਸੀ ਇੰਨੇ ਚਿਰ ਤੋਂ ਬਾਹਰ ਚਲ ਗਿਆ,
ਠੀਕ ਹੈ,
ਲੈ ਰਹੀ ਹੈ ਕਿਸੇ
ਤੁਸੀਂ ਉਹਨੂੰ ਕਿਸ ਹੈਸੀਅਤ ਨਾਲ ਤਨਖਾਹ ਦੇ ਰਹੇ ਆ? ਉਸ ਤੋਂ ਬਾਅਦ ਉਹਦੀ ਤਨਖਾਹ ਰੋਕੀ ਗਈ। ਅੱਜ ਸਚਿਨ ਦੀਵਾਨ ਜੀ ਬਾਹਰ ਭੱਜ ਗਏ, ਤਨਖਾਹ ਤੋਂ ਅੱਜ ਵੀ ਲੈ ਰਹੇ ਆ। ਕਿਉਂਕਿ ਜਦੋਂ ਹਾਈ ਕੋਰਟ ਦੇ ਵਿੱਚ ਮੀਟਿੰਗਾਂ ਰੱਦ ਹੋ ਗਈਆਂ, ਇੱਕ ਸਿਸਟਮ ਹੁੰਦਾ, ਤਿੰਨ ਮੀਟਿੰਗਾਂ ਤੋਂ ਬਾਅਦ ਕਾਰਵਾਈ ਹੁੰਦੀ ਆ। ਕਾਂਗਰਸ ਤਾਂ ਚੋਰ ਦਰਵਾਜ਼ੇ ਰਾਹੀਂ ਹਾਈ ਕੋਰਟ ਚਲ ਗਈ, ਉਹ ਮੀਟਿੰਗਾਂ ਰੱਦ ਹੋ ਗਈਆਂ। ਸ਼ਾਇਦ ਜੇ ਉਹ ਤਿੰਨ ਮੀਟਿੰਗਾਂ ਆ ਨਾ ਹੋਈਆਂ ਹੁੰਦੀਆਂ, ਜੇ ਰੱਦ ਨਾ ਹੋਈਆਂ ਤਾਂ ਉਹਨਾਂ ਤੇ ਆਪੇ ਆਟੋਮੈਟਿਕਲੀ ਕਾਰਵਾਈ ਹੋਣੀ ਸੀ। ਉਹ ਜਿਹੜੀ
ਜਿਹੜੇ ਜਿਹੜੇ ਮਤੇ ਰੱਦ ਹੋਏ ਆ, ਉਹਨਾਂ ਦੀ ਭਰਪਾਈ ਦੇ ਲਈ ਤੁਸੀਂ ਅੱਗੇ ਸੁਪਰੀਮ ਕੋਰਟ ਜਾਣ ਦਾ ਰੁਖ ਕੀਤਾ ਤੇ ਕੀ ਕਰੋਗੇ ਤੁਸੀਂ?
ਜੀ ਜੀ ਦੇਖੋ, ਇਹ ਤਾਂ ਮੇਰੀ ਇੱਕ ਬੇਨਤੀ ਸੁਣੋ ਮਹੇਸ਼ ਸਾਹਿਬ, ਇਹ ਹੈਗਾ ਕਮੇਟੀ ਨਾਲ ਰਿਲੇਟਡ ਮਸਲਾ।
ਕਿਉਂਕਿ ਸ਼ਹਿਰ ਦਾ ਇਹ ਮਾਮਲਾ ਹੈ,
ਕਮੇਟੀ ਅਸੀਂ ਤਾਂ ਚਾਹੁੰਦੇ ਆ ਬਈ ਜਿਹੜੇ ਮੁਲਾਜ਼ਮਾਂ ਦੀ ਨੌਕਰੀ ਗਈ ਆ, ਜਿਨ੍ਹਾਂ ਮੁਲਾਜ਼ਮਾਂ ਦੇ ਮਤੇ ਰੱਦ ਹੋਏ ਆ, ਇਹ ਕਮੇਟੀ ਦੇ ਅਫਸਰ ਸਾਹਿਬਾਨ ਨੇ ਦੇਖਣਾ, ਸੱਤਾਧਾਰੀ ਦੀ ਸਰਕਾਰ ਨੇ ਦੇਖਣਾ, ਸਾਡਾ ਕੰਮ ਨਹੀਂ ਇਹ ਦੇਖਣ ਦਾ, ਕਿਉਂਕਿ ਅਸੀਂ ਥੋੜ੍ਹਾ ਸੁਪਰੀਮ ਕੋਰਟ ਜਾ ਸਕਦੇ ਹਾਂ, ਉਹ ਜਾਣਾ ਨਗਰ ਕੌਂਸਲ ਨੇ। ਅਸੀਂ ਤਾਂ ਇਹ ਕਹਿ ਰਹੇ ਹਾਂ ਵੀ ਗੁੰਮਰਾਹ ਕਰਕੇ ਕਹਿ ਰਹੇ ਆ ਜੀ ਅਸੀਂ ਸਟੇ ਨਹੀਂ ਲਿਆ।
ਕਿਉਂਕਿ ਸ਼ਹਿਰ ਦੇ ਵਿਕਾਸ ਕਾਰਜ ਵੀ ਰੁਕੇ ਆ।
ਮੈਂ ਤੁਹਾਨੂੰ ਉਹੀ ਡਿਟੇਲ ਦਿੱਤੀ ਹੈ ਜੀ ਵੀ ਜਿਹੜੇ ਕਾਂਗਰਸ ਦੇ ਆਗੂ ਸਾਹਿਬਾਨ ਕਰ ਰਹੇ ਆ ਵੀ ਅਸੀਂ ਸਟੇ ਨਹੀਂ ਲਿਆ, ਜੇ ਉਹ ਮੀਟਿੰਗਾਂ ਰੱਦ ਹੋਈਆਂ ਤਾਂ ਉਹਦੇ ਵਿੱਚ ਕਿਸੇ ਐਮਸੀ ਦੇ ਘਰ ਦੇ ਕੰਮ ਥੋੜ੍ਹਾ ਸੀਗੇ, ਸ਼ਹਿਰ ਦੀ ਡਿਵੈਲਪਮੈਂਟ ਨਾਲ ਰਿਲੇਟਡ ਕੰਮ ਰੁਕੇ ਆ। ਤੇ ਅੱਜ ਲੋਕਾਂ ਨੂੰ ਗੁੰਮਰਾਹ ਕਿਉਂ ਕਰ ਰਹੇ ਆ?
ਨਹੀਂ, ਜਿਸ ਤਰ੍ਹਾਂ ਪਰਮ ਜੀ ਆਪਣੇ ਤੁਹਾਡੇ ਮਦਰ ਦੇ ਉੱਤੇ ਇਹਨਾਂ ਨੇ ਨੋਟਿਸ ਕਢਾਇਆ ਹੈਗਾ, ਉਹਦਾ ਜਵਾਬ ਦਵਾ ਤੁਸੀਂ ਪਰਸਨਲ ਵੀ ਦਓਗੇ ਜਾਂ ਕਮੇਟੀ ਦੇ ਆਸ ਕਰਦੇ ਆ?
ਨਹੀਂ ਨਹੀਂ ਜਦੋਂ ਅੱਜ ਕੋਰਟ ਦੇ ਵਿੱਚ ਗਏ ਆ ਜੀ ਅਸੀਂ, ਜਦੋਂ ਹਾਈ ਕੋਰਟ ਸਾਨੂੰ ਸੱਦੂਗੀ ਜ਼ਰੂਰ ਹਾਈ ਕੋਰਟ ਦੇ ਅੰਦਰ ਜਵਾਬ ਦੇਵਾਂਗੇ, ਕਿਉਂਕਿ ਅਸੀਂ ਕੋਈ ਗੁਨਾਹ ਨਹੀਂ ਕੀਤਾ। ਅਸੀਂ ਸ਼ਹਿਰ ਦੀ ਡਿਵੈਲਪਮੈਂਟ ਦੇ ਕੰਮ ਪਾਸ ਕੀਤੇ ਬੀਬੀ ਜਿੰਦਰਜੀਤ ਕੌਰ ਨੇ, ਕੋਈ ਗੁਨਾਹ ਨਹੀਂ ਕਰ ਲਿਆ ਬੀਬੀ ਜਿੰਦਰਜੀਤ ਕੌਰ ਨੇ, ਨਾ ਕਿਸੇ ਕੋਰਟ ਨੇ ਇਹ ਦੋਸ਼ੀ ਠਹਿਰਾਤਾ ਬਈ ਲਓ ਜੀ ਇਹ ਤਾਂ ਦੋਸ਼ੀ ਹੋ ਗਏ ਆ। ਲੇਕਿਨ ਜਿਹੜਾ ਆ ਉਹ ਰਾਜਨੀਤੀ ਨੂੰ ਹੋਰ ਰੰਗਤ ਦੇਣ ਦੀ ਕੋਸ਼ਿਸ਼ ਕਰ ਰਹੇ ਆ।
ਡਿਵੈਲਪਮੈਂਟ ਦੇ ਕੰਮਾਂ ਨੂੰ ਇਹ ਕਹਿ ਰਹੇ ਆ ਬਈ ਜੀ ਇਹ ਘਪਲੇ ਹੋ ਗਏ। ਘਪਲੇ ਵਾਲੀ ਤਾਂ ਕੋਈ ਗੱਲ ਹੀ ਹੈ ਨਹੀਂ ਗੀ। ਆਹ ਏਜੰਡੇ ਪਏ ਆ, ਸਾਰੇ ਪੱਤਰਕਾਰਾਂ ਨੂੰ ਵੰਡ ਦੇਣੇ ਆ। ਇਹਦੇ ਵਿੱਚ ਉਹ ਇੱਕ ਵੀ ਦੋਸ਼ ਸਾਬਤ ਕਰ ਦਿਓ ਵੀ ਇਹਦੇ 'ਚ ਮੁਲਾਜ਼ਮਾਂ ਦੇ ਡਿਵੈਲਪਮੈਂਟ ਤੋਂ ਇਲਾਵਾ ਕਿਹੜੇ ਘਪਲੇ ਆ ਪਾਤੇ ਜਿਨ੍ਹਾਂ ਦੀ ਉਹ ਅੱਜ ਗੱਲ ਕਰ। ਇਹ ਪਹਿਲਾਂ ਹਾਊਸ ਦਾ ਸਿਸਟਮ ਹੁੰਦਾ, ਮੈਨੂੰ ਲੱਗਦਾ ਅਨਪੜ੍ਹ ਬੰਦੇ ਆ ਵੀ ਹਾਊਸ ਦੇ ਅੰਦਰ ਪਹਿਲਾਂ ਪਾਸ ਹੁੰਦੇ ਆ। ਤੁਸੀਂ ਵੀ ਸੱਤਾ 'ਚ ਰਹੇ ਆ, ਇਦਾਂ ਹੀ ਹੁੰਦਾ ਜੋ ਨਿਯਮ ਆ, ਉਹਦੇ ਮੁਤਾਬਕ ਹੀ ਗਾਂਹ ਕੰਮ ਚੱਲਦੇ ਆ।